ਦੀਆਂ ਸੁਰਲੀਆਂ ਮੈਚ ਤੋਂ ਪਹਿਲਾਂ ਤਿਆਰੀ ਕਰਦੇ ਹੋਏ ਸੁਰਲੀਆਂ, ਛੋਟੇ ਛੋਟੇ ਅੰਡਰ 14 ਵਾਲੇ, 17 ਵਾਲੇ ਮੈਚ ਆ ਇਹਨਾਂ ਦਾ। ਹਾਥਨ ਸਕੂਲ ਦੇ ਪਲੇਅਰ ਮੈਚ ਤੋਂ ਪਹਿਲਾਂ ਵਾਰਮ ਅਪ ਹੁੰਦੇ ਹੋਏ। ਓ ਵੈਰੀ ਗੁੱਡ। ਚਲੋ ਵੀ ਆ ਜਾਓ। ਚਲੋ ਜੀ, ਮੈਚ ਸ਼ੁਰੂ ਹਾਥਨ ਤੇ ਓਸਿਸ ਦਾ ਸੈਮੀਫਾਈਨਲ ਦਾ ਮੈਚ। ਚਲੋ ਚਲੋ, ਅੱਗੇ ਕੋਈ ਨਹੀਂ ਹੈਗਾ, ਇਕੱਲਾ ਹੀ ਹੈ ਤੂੰ। ਓ ਤੇਰੀ। Good keeping. ਲੈ ਲੈ ਜਾ, ਓ ਤੇਰੀ। ਓ ਤੇਰੀ ਓਏ, Good keeping. Goal! Very good, well done, very good. ਖਿੱਚ ਕੇ ਰੱਖੋ ਓਏ, ਹੁਣ ਰੋਕੋ ਇਹਨੂੰ, ਰੋਕੋ। ਲਾਸਟ ਮਿੰਟ ਆ, ਲਾਸਟ ਮਿੰਟ ਰੋਕ ਕੇ ਰੱਖਿਓ, ਲਾਸਟ ਹੀ ਆ। ਦੇਖ ਉਧਰ। ਰੋਕ ਕੇ ਰੱਖਿਓ ਹੁਣ, ਡਿਫੈਂਸ ਕਾਇਮ ਪੂਰਾ। ਚੱਲ, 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 ਚੜ੍ਹ ਜਾ। ਓ ਤੇਰੀ ਓਏ। ਚੱਲ, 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 ਗਿਆ ਨਹੀਂ। ਓ ਤੇਰੀ। ਚੱਲ, ਚੱਲ, ਚੱਲ ਅੱਗੇ। ਆਊਟ ਆ, ਆਊਟ। ਚੱਲ, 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 ਚੱਲ। ਚੱਲ, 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 ਚੱਲ। ਲਿਆ ਉਰਾ, ਉਰਾ, ਲੈ ਜਾ, ਲੈ ਜਾ, ਲੈ ਜਾ। ਓ ਵੈਰੀ ਗੁੱਡ। ਵਿਨਰ ਹਾਥਨ ਵਿਨ। ਆ ਜਾਓ, ਆ ਜਾਓ, ਆਇਓ ਸਾਰੇ। ਵੈਰੀ ਗੁੱਡ। ਹਾਥਨ ਫਾਈਨਲ ਵਿੱਚ ਗਿਆ ਜੀ, ਮੁਬਾਰਕਾਂ।